ਨੰਬਰ ਤੇ ਆਇਆ ਜੀ, ਹੈ ਨਾ?
ਹਾਂ ਜੀ, ਹਾਂ।
ਤੇ ਇਹਦੀ ਮਾਂ ਦਾ ਕੀ ਰਿਕਾਰਡ ਆ ਜੀ ਦੁੱਧ ਦਾ?
ਇਹ 20 ਲੀਟਰ ਹੈ ਜੀ, 20 ਤੋਂ ਉੱਪਰ ਹੀ ਹੈ ਜੀ।
ਅੱਛਾ ਜੀ।
ਹਾਂ।
ਠੀਕ ਹੈ ਵੀਰੇ। ਤੇ ਕਿੰਨੇ ਦਿਨਾਂ ਦਾ ਹੋ ਗਿਆ ਜੀ ਬੱਚਾ?
ਇਹ ਹੋ ਗਿਆ 2 ਮਹੀਨੇ 10 ਦਿਨਾਂ ਦਾ ਜੀ।
2 ਮਹੀਨੇ 10 ਦਿਨਾਂ ਦਾ ਜੀ।
ਹਾਂ ਜੀ, ਹਾਂ।
ਠੀਕ ਹੈ ਜੀ। ਤੇ ਕਿਹਦਾ ਬੱਚਾ ਜੀ ਇਹ?
ਇਹ ਸੋਮੂ ਦਾ, ਜਿਹੜਾ ਧਨੌਲੇ ਪਹਿਲੇ ਨੰਬਰ ਤੇ ਆਇਆ ਸੀ ਜੀ ਆਪਣੇ।
ਧਨੌਲੇ ਪਹਿਲੇ ਨੰਬਰ ਤੇ ਆਏ ਤੇ ਸੋਮੂ ਦਾ ਬੱਚਾ ਜੀ।
ਹਾਂ ਜੀ, ਹਾਂ।
ਠੀਕ ਹੈ ਵੀਰੇ। ਤੇ ਕੀ ਕੁਛ ਖੁਰਾਕ ਰਹੀ ਹੈ ਵੀਰੇ ਇਹਦੀ?
ਇਹ ਹਾਲੇ ਤਾਂ ਦੁੱਧ ਹੀ ਪੀਂਦਾ ਜੀ, ਦੇਖੋ।
ਕਿੰਨਾ ਦੁੱਧ ਪਿਆਉਂਦੇ ਹੋ?
ਦੁੱਧ ਪੀ ਜਾਂਦਾ ਜੀ, ਮੈਨੂੰ ਲੱਗਦਾ ਇਹ 12 ਕੁ ਲੀਟਰ ਪੀ ਜਾਂਦਾ ਜੀ।
12 ਲੀਟਰ ਜੀ?
ਇੱਕ ਦਿਨ ਦਾ, ਹਾਂ ਜੀ।
ਇੱਕ ਦਿਨ ਦਾ ਜੀ, ਦੋ ਟਾਈਮ ਦਾ?
ਹਾਂ ਜੀ, ਛੀ ਉਸ ਵੇਲੇ, ਛੀ ਉਸ ਵੇਲੇ ਜੀ।
ਠੀਕ ਹੈ ਵੀਰੇ, ਬਹੁਤ ਵਧੀਆ ਮਾਣ ਵਾਲੀ ਗੱਲ ਹੈ ਵੀਰੇ।
ਹਾਂ ਜੀ, ਹਾਂ।
ਕਿੰਨੇ ਪਸ਼ੂ ਰੱਖੇ ਹੋਏ ਨੇ?
ਹੈਗੇ ਨੇ ਮੈਨੂੰ ਲੱਗਦਾ ਪੰਜ ਸੱਤ ਨਾਗ ਆਪਣੇ ਹਾਂ ਜੀ।
ਪੰਜ ਸੱਤ। ਠੀਕ ਹੈ। ਕਿੰਨਵੇਂ ਸੂਏ ਵੀਰੇ?
ਦੂਜੇ ਸੂਏ ਜੀ।
ਦੂਜੇ ਸੂਏ?
ਹਾਂ ਜੀ, ਹਾਂ।
ਪਹਿਲੇ ਸੂਏ ਕਿੰਨਾ ਦੁੱਧ ਦਿੱਤਾ ਹੈ?
ਪਹਿਲਣ ਹੈਗਾ ਤੇ ਮੈਨੂੰ ਲੱਗਦਾ 16-17 ਲੀਟਰ ਜੀ ਪਹਿਲਣ।
16-17। ਇਸ ਵਾਰੀ ਜੀ?
ਇਸ ਲਈ ਹੈਗਾ 20 ਤੋਂ ਉੱਪਰ ਹੈ ਜੀ।
20 ਤੋਂ ਉੱਪਰ ਵਗ ਗਈ ਜੀ।
ਹਾਂ ਜੀ, ਹਾਂ।
ਠੀਕ ਹੈ। ਤੇ ਇਹਦੀ ਮਾਂ ਦਾ ਕੀ, ਕਿਹੜੇ ਸਾਨ ਦੀ ਹੈ ਜੀ?
ਇਹਦੀ ਮਾਂ ਸਰਕਾਰੀ ਦੀ ਮਿਲਿਆ ਜੀ।
ਅੱਛਾ ਜੀ।
ਹਾਂ ਜੀ।
ਪਤਾ ਜੀ ਕੁਛ?
ਨਹੀਂ, ਉਹਦਾ ਸਰਕਾਰੀ ਦਾ ਨਹੀਂ ਪਤਾ ਜੀ ਆਪਾਂ ਨੂੰ।
ਠੀਕ ਹੈ।
ਉਹਦਾ ਲੈ ਕੇ ਆਏ ਤੇ ਹਰਿਆਣੇ ਚੋਂ ਜੀ।
ਅੱਛਾ ਜੀ।
ਹਾਂਜੀ, ਠੀਕ ਹੈ। ਉਹ
ਉਸ ਤੋਂ ਬਾਅਦ ਉਹ ਫਿਰ ਉਹਦਾ ਭਰਾ ਹੈਗਾ ਜੀ।
ਲਖਵੀਰ ਸਿੰਘ, ਮਹਿੰਦਰ ਸਿੰਘ।
ਉਹਦਾ ਭਰਾ ਇਹ 16 ਲੱਖ ਵਾਲੀ ਝੋਟੀ ਦਾ ਭਰਾ ਹੈਗਾ ਜਿਹੜੀ ਧਨੌਲੇ ਮੇਲੇ ਤੇ ਕਿੰਨਵੇਂ ਸਥਾਨ ਤੇ ਰਹੀ ਸੀ?
ਤਹਿਸੀਲ
ਉਹ ਪਹਿਲੇ ਤੇ।
ਲਖਵੀਰ ਸਿੰਘ ਪਿੱਥੋਂ ਪਿੰਡ ਤੋਂ।
ਹਾਂਜੀ, ਸਾਹਮਣੇ ਜੀ। ਵੀਰੇ, ਸਾਹਮਣੇ ਦੇਖੋ।
ਦੂਜਾ ਸਥਾਨ ਪ੍ਰਾਪਤ ਕੀਤਾ ਹੈ।
ਹਾਂਜੀ ਬਾਈ ਜੀ, ਸਾਹਮਣੇ।
ਨੇ।
ਹਾਂਜੀ, ਸਾਹਮਣੇ ਬਾਈ ਜੀ, ਸਾਹਮਣੇ।
Second prize.
Okay ਜੀ, ਠੀਕ ਹੈ ਜੀ।
ਬਹੁਤ ਬਹੁਤ ਵਧਾਈਆਂ ਜੀ।
ਹਾਂਜੀ, ਸਾਹਮਣੇ ਦੇਖੋ ਬਾਈ ਜੀ, ਸਾਹਮਣੇ ਜੀ। ਬਾਈ ਜੀ, ਸਾਹਮਣੇ ਦੇਖੋ।
ਉਮਰ 3 ਮਹੀਨੇ, ਮਾਂ ਦਾ ਦੁੱਧ 20 ਪਲੱਸ ਲੀਟਰ ਦੁੱਧ, ਮਾਂ ਦਾ ਦੁੱਧ। ਚੌਥਾ ਪੰਜਵਾਂ ਸੂਆ, ਮਾਂ ਦਾ ਦੁੱਧ। ਭੀਮ, ਭੀਮ ਸਾਨ ਦਾ ਬੱਚਾ, 70 ਦਿਨਾਂ ਦਾ ਕੱਟੂ।
ਹਾਂ ਬਾਈ ਜੀ, ਸਾਹਮਣੇ ਦੇਖੋ ਥੋੜਾ ਜੀ।
M51 ਦਾ ਬੱਚਾ, 18 ਲੀਟਰ ਦੁੱਧ ਹੈ। ਤੀਜੇ ਨੰਬਰ ਤੇ।
ਬਾਈ ਜੀ, ਸਾਹਮਣੇ ਇੱਧਰ ਦੇਖੋ ਜੀ, ਸਾਰੇ ਜਣੇ ਸਾਹਮਣੇ।
ਇਹਦਾ ਆਇਆ।
ਬਾਈ, ਸਾਰੇ ਸਾਹਮਣੇ।
ਬਹੁਤ ਬਹੁਤ ਵਧਾਈਆਂ। ਠੀਕ ਹੈ। M51 ਦਾ ਬੱਚਾ, 70 ਦਿਨਾਂ ਦਾ ਬੱਚਾ। ਚੌਥੇ ਨੰਬਰ ਤੇ ਜਿਹੜਾ ਇਹ ਕੱਟੂ ਆਇਆ, ਤੁਸੀਂ ਦੇਖ ਰਹੇ ਹੋ। ਬਹੁਤ ਬਹੁਤ ਵਧਾਈਆਂ ਵੀਰ ਨੂੰ। ਪਿੰਡ ਕੋਟੜਾ ਤੋਂ ਗੁਰਸੇਵਕ ਸਿੰਘ ਸੇਮੀ
ਬਾਈ ਸਾਹਮਣੇ, ਮਾਟੇ ਬਾਈ, ਸਾਹਮਣੇ ਦੇਖਿਓ ਥੋੜਾ।
ਬਹੁਤ ਬਹੁਤ ਵਧਾਈਆਂ ਵੀਰ ਨੂੰ।
ਆ ਬਾਈ, ਮਾਈਕਲ, ਮਾਈਕਲ।
M466 ਦਾ ਬੱਚਾ ਹੈ।
ਬਾਈ ਜੀ, ਸਾਹਮਣੇ ਦੇਖੋ ਜੀ, ਸਾਹਮਣੇ ਜੀ, ਬਾਈ ਸਾਹਮਣੇ।
ਮਾਂ ਦਾ ਦੁੱਧ 22 ਪਲੱਸ ਲੀਟਰ ਦੁੱਧ ਹੈ। ਤੀਜਾ ਸੂਆ ਮੱਝ ਦਾ। ਬਹੁਤ ਬਹੁਤ ਵਧਾਈਆਂ ਵੀਰ ਨੂੰ। ਸ਼ੁਭਕਾਮਨਾਵਾਂ, ਲੱਗੇ ਰਹੋ ਬਾਈ। ਸੂਰਵੀਰ ਦਾ ਬੱਚਾ ਹੈ, ਪੰਜਵੇਂ ਸਥਾਨ ਤੇ ਆਇਆ ਹੈ। ਪੰਜਵੇਂ ਨੰਬਰ ਤੇ ਸੂਰਵੀਰ ਦਾ ਬੱਚਾ ਜਿਹੜਾ ਆਇਆ। ਤੀਜਾ ਸੂਆ ਮੱਝ ਦਾ, 3 ਮਹੀਨੇ 10 ਦਿਨਾਂ ਦੀ ਏਜ ਹੋ ਗਈ। ਬਹੁਤ ਬਹੁਤ ਵਧਾਈਆਂ ਭਰਾ ਨੂੰ। ਸੂਰਵੀਰ ਦਾ ਬੱਚਾ 100 ਦਿਨਾਂ ਦਾ ਹੋ ਗਿਆ, 3 ਮਹੀਨੇ 10 ਦਿਨਾਂ ਦਾ। ਬਹੁਤ 70577 ਦਾ ਬੱਚਾ, ਛੇਵੇਂ ਸਥਾਨ ਤੇ ਆਇਆ 75 77 ਦਾ ਬੱਚਾ। ਬੱਚਾ ਬਹੁਤ ਵਧੀਆ ਸਾਨ੍ਹ ਹੋਇਆ, ਉਹਦਾ ਛੇਵਾਂ ਸਥਾਨ ਆਇਆ ਬੱਚੇ ਦਾ। 45 ਦਿਨਾਂ ਦਾ ਬੱਚਾ ਹੈ।
कल भी झोटी फर्स्ट आई थी दोस्तों, तो आज भी
17 ਲੀਟਰ ਮੱਝ ਦਾ ਦੁੱਧ ਹੈ, ਦੂਜਾ ਸੂਆ ਮੱਝ ਦਾ। 75 77 ਦਾ ਛੇਵਾਂ ਸਥਾਨ ਆਇਆ। ਬਹੁਤ ਬਾਬਾ ਜੀ ਬਹਿਬਲ ਕਲਾਂ ਤੋਂ ਆਏ ਨੇ।
तैयार किया दोस्तों।
ਸਥਾਨ ਕਿਵੇਂ ਹੈਗਾ?
ਸੱਤਵਾਂ ਸਥਾਨ ਦਿੱਤਾ ਹੈ। ਸੱਤਵਾਂ ਸਥਾਨ ਪ੍ਰਾਪਤ ਕੀਤਾ ਬਾਬਾ ਜੀ ਦੇ ਕੱਟੇ ਨੇ। ਬਹਿਬਲ ਕਲਾਂ ਤੋਂ ਆਏ ਨੇ। ਸੁਖਰਾਜ ਸਿੰਘ ਬਾਬਾ ਜੀ ਦਾ ਨਾਮ ਹੈ। ਸੱਤਵਾਂ ਸਥਾਨ ਪ੍ਰਾਪਤ ਕੀਤਾ ਹੈ। ਬਹੁਤ ਬਹੁਤ ਮੁਬਾਰਕਾਂ। ਬਹਿਬਲ ਕਲਾਂ ਤੋਂ ਬਹੁਤ ਬਹੁਤ ਮੁਬਾਰਕਾਂ ਬਾਬਾ ਜੀ। ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਵੇਂ ਨਿਹਾਲੋ ਜਾਵੇ, ਫਤਿਹ ਪਾਵੇ।
ਸਤਿ ਸ੍ਰੀ ਅਕਾਲ। ਗੋਰੀ ਕੋਟੜਾ ਕਲਾਂ ਤੋਂ ਅੱਠਵਾਂ ਸਥਾਨ ਪ੍ਰਾਪਤ ਕੀਤਾ ਗੋਦੜੀ ਕਟਾ।
काफी छोटी उम्र का।
ਗੋਰੀ ਕੋਟੜਾ ਕਲਾਂ ਤੋਂ ਅੱਠਵਾਂ। ਸੰਤ ਸਿੰਘ ਸਰਪੰਚ ਦਾ ਬੱਚਾ, ਸੰਤ ਸਿੰਘ ਡੇਅਰੀ ਫਾਰਮ ਵਾਲੇ ਦਾ। ਦੂਜੇ ਸੂਏ ਦਾ। ਪਹਿਲੇ ਸੂਏ ਦੀ ਮਾਂ।
ਬਾਈ ਜੀ, ਇੱਕ ਮਿੰਟ ਸਾਹਮਣੇ ਦੇਖੋ।
ਇਸ ਵਾਰੀ ਦਾ 16 ਲੀਟਰ ਦੁੱਧ ਹੈ। ਗੋਰੀ ਕੋਟੜਾ ਕਲਾਂ ਤੋਂ ਕਮੇਟੀ ਦੇ ਮੈਂਬਰ ਵੀ ਨੇ ਬਾਈ, ਬਹੁਤ ਬਹੁਤ ਵਧਾਈਆਂ ਵੀ।
स्पेशली
ਅੱਠਵਾਂ ਨੰਬਰ। ਨੌਵੇਂ ਨੰਬਰ ਤੇ ਕਟੜਾ ਜਿਹੜਾ ਹੈ, ਤੀਜੇ ਸੂਏ ਦੀ ਹੈ। ਨੌਵਾਂ ਸਥਾਨ, ਤੀਜੇ ਸੂਏ, 17 ਸੂਆ।
सुल्तान बुड्ढा खेड़ा दोस्तों, आज दुनिया में नहीं है।
17 ਲੀਟਰ ਦੁੱਧ ਦਿੰਦੀ ਹੈ ਮੱਝ।
वो नाम था।
ਬਹੁਤ ਬਹੁਤ ਵਧਾਈਆਂ ਭਰਾ।
पूरे भारत में जो बड़ा अच्छा नाम सुल्तान ने दिया है।
ਸ਼ੁਕਰ ਹੈ।